ਸਾਰੇ ਦਰਸ਼ਕਾਂ ਚੱਲ ਵੀ ਸਵਾਗਤ ਹੈ ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਅੱਜ ਮੇਰੇ ਨਾਲ ਜੁੜੇ ਹੋਏ ਹਨ ਸੰਧੂ ਟੈਲੀਕਾਮ ਮਹੇੜੂ ਤੋਂ ਮਨੋਹਰ ਲਾਲ ਜੀ। ਆਓ ਦੇਖਦੇ ਹਾਂ ਇਹਨਾਂ ਦਾ ਕੀ ਕਹਿਣਾ ਹੈ। ਸਰ, ਸਵਾਗਤ ਹੈ ਚੈਨਲ ਵਿੱਚ। ਸੋ ਜਿਵੇਂ ਕਿ ਤੁਹਾਨੂੰ ਪਤਾ ਕਿ ਵਿਸਾਖੀ ਦਾ ਦਿਹਾੜਾ ਔਰ ਬਾਬਾ ਸਾਹਿਬ ਅ, ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਵਸ ਆ ਰਿਹਾ ਹੈਗਾ। ਕੀ ਲੱਗਦਾ ਹੈ ਕਿ ਸਾਨੂੰ ਬਾਬਾ ਸਾਹਿਬ ਜੀ ਦੀ ਜਿਹੜੀ ਬਹੁਤ ਵੱਡੀ ਦੇਣ ਹੈਗੀ, ਉਹਨਾਂ ਦੀ ਵਿਚਾਰਧਾਰਾ ਤੇ ਕਿਸ ਤਰ੍ਹਾਂ ਚੱਲਣਾ ਚਾਹੀਦਾ?
ਬਾਬਾ ਸਾਹਿਬ ਦੀ ਸਾਨੂੰ ਬਹੁਤ ਵੱਡੀ ਦੇਣ ਹੈ ਜੀ ਅਤੇ ਵਿੱਦਿਆ ਦੇ ਖਾਸ ਕਰਕੇ ਯੋਗਦਾਨ ਵਿੱਚ ਅਤੇ ਬਹੁਤ ਜੀ ਉਹਨਾਂ ਦੇ ਜਿਹੜੇ
ਜੀ। ਜੀ। ਬਿਲਕੁਲ।
ਅਤੇ ਉਹਨੇ ਮਤਲਬ ਵਧੀਆ ਜਿਹੜੀ ਉਹਨਾਂ ਦੀ।
ਜੀ ਜੀ ਸੋ ਸਾਨੂੰ ਲੱਗਦਾ ਹੈ ਕਿ ਖਾਸ ਕਰ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਨੂੰ ਤਿਆਗ ਕੇ ਕਿਸ ਤਰ੍ਹਾਂ ਉਹਨਾਂ ਦੀ ਦੱਸੇ ਰਸਤਿਆਂ 'ਤੇ ਚੱਲਣਾ ਚਾਹੀਦਾ ਤਾਂ ਜੋ ਸਾਡੇ ਜੀਵਨ ਦਾ ਸੁਧਾਰ ਹੋ ਸਕੇ।
ਨੌਜਵਾਨਾਂ ਨੂੰ ਨਸ਼ੇ ਅਤੇ ਹੋਰ ਮਾੜੇ ਕੰਮ ਤਿਆਗ ਕੇ ਪੜ੍ਹਾਈ ਦੇ ਖੇਤਰ ਵਿੱਚ ਵਧਣਾ ਚਾਹੀਦਾ, ਪੜ੍ਹਨਾ ਚਾਹੀਦਾ ਵੱਧ ਤੋਂ ਵੱਧ, ਕਿਉਂਕਿ ਜਿਹੜੀ ਪੜ੍ਹਾਈ ਆ ਇਹ ਬਹੁਤ ਕੰਮ ਆਉਂਦੀ ਆ।
ਜੀ।
ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਸੋ ਸੰਧੂ ਜੀ, ਇਹ ਦੱਸੋ ਕਿ ਤੁਸੀਂ ਵੀ ਅ, ਕਿਤੇ ਨਾ ਕਿਤੇ ਵਿੱਦਿਆ ਨਾਲ ਜੁੜੇ ਹੋਏ ਹੈਗੇ, ਤਾਂ ਪਿੱਛੇ ਕਾਫੀ ਤੁਹਾਡੀ ਸਟੇਸ਼ਨਰੀ ਦੁਕਾਨ ਵੀ ਹੈਗੀ ਆ, ਔਰ ਕੀ ਲੱਗਦਾ ਹੈ ਕਿ ਜਿਹੜਾ ਬਾਬਾ ਸਾਹਿਬ ਦੀ ਇੰਨੀ ਵੱਡੀ ਅ, ਜਿਹੜੀ ਦੇਣ ਹੈਗੀ ਆ ਔਰ ਇਹਨਾਂ ਚੀਜ਼ਾਂ ਨੂੰ ਲੈ ਕੇ ਅਜਿਹੇ ਰਹਿਬਰਾਂ ਦੇ ਇਹ ਕਿਸ ਤਰ੍ਹਾਂ ਜਿਹੜੇ ਹੈਗੇ ਆ ਸਮਾਗਮ ਜਿਵੇਂ ਪਿੰਡਾਂ 'ਚ ਹੁੰਦੇ ਹੈਗੇ, ਕਿਸ ਤਰ੍ਹਾਂ ਰਲ ਮਿਲ ਕੇ ਮਨਾਉਣੇ ਚਾਹੀਦੇ ਆ?
ਹਾਂਜੀ। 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 ਹਾਂਜੀ, ਜਿਹੜਾ ਸਮਾਜਿਕ ਭਾਈਚਾਰਾ ਇਹ ਕਾਇਮ ਰੱਖਣਾ ਚਾਹੀਦਾ ਆਪਾਂ ਨੂੰ।
ਬਿਲਕੁਲ ਜੀ।
ਅਤੇ ਪੜ੍ਹਾਈ ਦੇਖੋ ਜੀ, ਪੜ੍ਹਾਈ ਜਿਹੜੀ ਹੈ ਬਹੁਤ ਵੱਡੀ ਚੀਜ਼ ਆ। ਤੁਸੀਂ ਜਿੰਨਾ ਵੱਧ ਉਹਨੂੰ ਪੜ੍ਹੋਗੇ ਅਤੇ ਉਨਾ ਹੀ ਤੁਸੀਂ ਕਾਮਯਾਬ ਹੋਵੋਗੇ।
ਜੀ।
ਕਦੀ ਵਿਅਰਥ ਨਹੀਂ ਜਾਂਦੀ ਜਿਹੜੀ ਤੁਸੀਂ ਪੜ੍ਹੀ ਆ ਵਿੱਦਿਆ।
ਜੀ ਜੀ ਅਸੀਂ ਹੁਣੇ ਪਿੱਛੇ ਦੇਖਿਆ ਸੀ ਕਿ ਸਟੇਸ਼ਨਰੀ ਵੰਡੀ ਗਈ ਸਕੂਲ ਦੇ ਵਿੱਚ, ਜਿੱਥੇ ਬਾਬਾ ਸਾਹਿਬ ਦੀ ਅ, ਸਰਦਾਰ ਭਗਤ ਸਿੰਘ ਜੀ ਦੀ ਫੋਟੋ ਸੀਗੀ।
ਹਾਂਜੀ।
ਉੱਘੇ ਸਮਾਜ ਸੇਵੀ ਇਲਾਕੇ ਨੇਕਾ ਜੀ ਹੈਗੇ ਆ।
ਹਾਂਜੀ।
ਉਹਨਾਂ ਹੋਰ ਹੋਰ ਕੀ ਕਹਿਣਾ ਹੈ ਤੁਹਾਡਾ ਕਿ ਜਿਹੜੇ ਬੰਦੇ ਅਜਿਹੇ ਉਪਰਾਲੇ ਕਰ ਸਕਦੇ ਆ, ਉਹਨੂੰ ਕਿਸ ਤਰ੍ਹਾਂ ਅੱਗੇ ਆਉਣਾ ਚਾਹੀਦਾ?
ਦੇਖੋ ਜੀ, ਇਹ ਬਹੁਤ ਵੱਡੀ ਦੇਣ ਆ। ਕੋਈ ਗਰੀਬ ਬੱਚੇ ਹੁੰਦੇ ਜਿਹੜੇ ਨਹੀਂ ਲੈ ਸਕਦੇ ਕਾਪੀਆਂ ਜਾਂ ਕਿਤਾਬਾਂ।
ਜੀ।
ਅਤੇ ਇਹ ਇੱਕ ਬਹੁਤ ਵੱਡਾ ਜੀ ਉੱਦਮ ਆ ਅਤੇ ਇਸ ਕੰਮਾਂ 'ਚ ਅੱਗੇ ਆਉਣਾ ਚਾਹੀਦਾ। ਕੋਈ ਪੜ੍ਹਾਈ ਜਾਂ ਥੋੜ੍ਹਾ ਮੈਡੀਕਲ ਦੇ ਖੇਤਰ ਵਿੱਚ ਇਹ ਚੀਜ਼ਾਂ ਦੀ ਲੋੜ ਹੈ ਸਾਡੇ ਬਹੁਤ। ਅਤੇ ਬਹੁਤ ਧੰਨਵਾਦ ਜੀ ਉਹਨਾਂ ਦਾ, ਹਰਨੇਕ ਸਿੰਘ ਨੇਕਾ ਉਹਨਾਂ ਦਾ।
ਜੀ।
ਮੈਂ ਦੇਖਦਾ ਰਹਿੰਦਾ ਉਹਨਾਂ ਦੀਆਂ ਗਤੀਵਿਧੀਆਂ, ਬਹੁਤ ਵਧੀਆ ਕੰਮ ਕਰਦੇ।
ਸੋ ਜਿਹੜੇ ਸਕੂਲਾਂ ਦੇ ਆਪਣੇ ਅਧਿਆਪਕ ਹੈਗੇ, ਖਾਸ ਤੌਰ 'ਤੇ ਆਪਾਂ ਆਪਣੇ ਪਿੰਡ ਦੇ ਸਕੂਲ ਦੀ ਗੱਲ ਕਰ ਲਈਏ ਮਹੇੜੂ ਦੀ, ਕੀ ਲੱਗਦਾ ਕਿ ਉਹਨਾਂ ਨੂੰ ਵੀ ਬਾਬਾ ਸਾਹਿਬ ਦੇ ਜਿਹੜੇ ਜੀਵਨ ਦੇ ਫਲਸਫੇ ਬਾਰੇ ਸਮੇਂ-ਸਮੇਂ 'ਤੇ ਬੱਚਿਆਂ ਨੂੰ ਕਿਸ ਤਰ੍ਹਾਂ ਜਿਹੜਾ ਚਾਨਣਾ ਪਾਉਂਦੇ ਰਹਿਣਾ ਚਾਹੀਦਾ?
ਹਾਂਜੀ। ਹਾਂਜੀ। ਹਾਂਜੀ, ਉਹਨਾਂ ਨੂੰ ਉਹਨਾਂ ਬਾਰੇ ਜਾਗਰੂਕ ਕਰਨਾ ਚਾਹੀਦਾ ਜੋ ਉਹਨਾਂ ਦੀ ਦੇਣ ਆ, ਅਤੇ ਬੱਚਿਆਂ ਨੂੰ ਉਹਨਾਂ ਦੇ ਬਾਰੇ ਦੱਸਣਾ ਚਾਹੀਦਾ ਵੀ ਠੀਕ ਆ।
ਜੀ।
ਹਾਂਜੀ।
ਗੱਲਬਾਤ ਲਈ ਧੰਨਵਾਦ।